ਸੰਭਾਲ ਸਾਹ, ਨਾਨਕ ਕੀ ਲੋਚਾ ਪੂਰ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਭੇਦ ਨ ਜਾਣੋ ਮੂਲ ਰੋਈ ਜੇਰਿਆ, ਭੇਦ ਨ ਜਾਣੋ ਪਿੱਛੇ ਪਿੱਛੇ ਤੇ ਕਨੇਰਿਆ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਉਹ ਯਾਰ ਪਰਾਂ ਰਹਿ ਬਾਈ, ਕੀ ਕਰ ਰਹੇ ਆ?
ਨਾਨਕ ਗੁਰ ਮਿਟ ਹੋ। ਮੇਰੇ ਮਨ ਕੀ ਆਸ ਪੁਰਾਈ, ਆਸ ਪੁਰਾਈ। ਨਾਨਕ ਗੁਰ ਵਿਟ ਹੋ ਵਾਰਿਆ, ਜਿਨ ਹਰ ਨਾਮ ਪਿਆ। ਗੁਰ ਪਿਆਰਾ ਮੇਰੇ ਨਾਲ ਹੈ, ਕਿਥੈ ਕਿਥੈ ਮੈਨੂੰ ਲਾਏ ਛਡਾ। ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਮੇਰੇ ਨਾਲ ਹੈ, ਮੇਰੇ ਨਾਲ।
ਜਾਈਏ ਨਾ।
ਰਸਤਾ ਨਹੀਂ, ਰਸਤਾ ਬੰਦ ਹੋ ਜੂਗਾ।
ਅ, ਸੂਬੇਦਾਰ ਬਾਪੂ ਕਰਤਾਰ ਸਿੰਘ ਜੀ ਦੀ ਉਨੱਤੀਵੀਂ ਸਾਲਾਨਾ ਬਰਸੀ ਸਮਾਗਮ ਆ ਜਿਹੜਾ ਪਿੰਡ ਰਖੜਾ ਅ, ਵਿਖੇ ਸ਼ਰਧਾ ਪੂਰਵਕ ਮਨਾਈ ਗਈ, ਜਿਸ ਦੇ ਵਿੱਚ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚੇ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੋਂ ਇਲਾਵਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਹੋਰ ਵੀ ਕਾਫੀ ਵੱਡੇ ਆਗੂ ਨੇ ਜਿਹੜੇ ਰਾਜਨੀਤਿਕ ਆਗੂ, ਉਹ ਵੀ ਪਹੁੰਚੇ, ਜਿੱਥੇ ਕਿ ਇਲਾਕੇ ਦੀ ਸੰਗਤ ਵੀ ਵੱਡੀ ਮਾਤਰਾ ਦੇ ਵਿੱਚ ਪਹੁੰਚੀ, ਜਿੱਥੋਂ ਕਿ ਸਾਬਕਾ ਮੰਤਰੀ ਸਰਜੀਤ ਸਿੰਘ ਰੱਖੜਾ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ ਗਿਆ ਤੇ ਪ੍ਰਬੰਧ ਵੀ ਨੇ ਜਿਹੜੇ ਉਹ ਪਰਿਵਾਰ ਵੱਲੋਂ ਬਹੁਤ ਵਧੀਆ ਤੇ ਚੰਗੇ ਕੀਤੇ ਗਏ ਸਨ। ਨਾਭਾ ਤੋਂ ਹਰਮੀਤ ਸਿੰਘ ਮਾਨ।
ਹਰ ਸਾਲ ਹੀ ਰਖੜਾ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਯਾਦ ਕਰਦਾ ਹੈ, ਬਾਪੂ ਕਰਤਾਰ ਸਿੰਘ ਜੀ ਦੀ ਯਾਦ ਦੇ ਵਿੱਚ ਸਮਾਗਮ ਜਿਹੜੇ ਆਯੋਜਨ ਕਰਦਾ ਹੈ। ਔਰ ਇਹ ਸਮਾਗਮ ਜਿਹੜੇ ਨੇ, ਇਹ ਜਿੱਥੇ ਨੌਜਵਾਨਾਂ ਨੂੰ ਵਡੇਰਿਆਂ ਨਾਲ ਜੁੜਨ ਦੀ ਪ੍ਰੇਰਨਾ ਦਿੰਦੇ ਨੇ, ਵਡੇਰਿਆਂ ਤੋਂ ਸਬਕ ਸਿੱਖਣ ਦੀ ਪ੍ਰੇਰਨਾ ਦਿੰਦੇ ਨੇ, ਜਿੱਥੇ ਵਡੇਰਿਆਂ ਦੇ ਕੀਤੇ ਗਏ ਅਹਿਸਾਨਾਂ ਨੂੰ ਸਮਝਣ ਦੀ ਪ੍ਰੇਰਨਾ ਦਿੰਦੇ ਨੇ, ਉੱਥੇ ਇਹਨਾਂ ਸਮਾਗਮਾਂ ਰਾਹੀਂ ਗੁਰਮਤਿ ਦਾ ਪ੍ਰਚਾਰ ਵੀ ਹੁੰਦਾ। ਰਾਗੀ ਸਿੰਘ ਕੀਰਤਨ ਕਰਦੇ ਨੇ, ਬੁਲਾਰੇ ਜਿਹੜੇ ਨੇ ਧਰਮ ਦੀ ਗੱਲ ਕਰਦੇ ਨੇ।
ਤਾਂ ਰੱਖੜਾ ਪਰਿਵਾਰ ਦੀ ਇਸ ਇਲਾਕੇ ਦੇ ਵਿੱਚ ਤੇ ਪੰਜਾਬ ਵਿਦੇਸ਼ਾਂ 'ਚ ਬਹੁਤ ਵੱਡਾ ਨਾਂ ਹੈ, ਤੇ ਇਹ ਸਾਰਾ ਬਾਪੂ ਕਰਤਾਰ ਸਿੰਘ ਜੀ ਦੀ ਬਦੌਲਤ ਮੈਂ ਸਮਝਦਾ ਇਹ ਸਾਰਾ ਸੰਭਵ ਹੋਇਆ, ਜਿਨ੍ਹਾਂ ਨੇ ਬੜੀ ਲੰਬੀ ਸੇਵਾ ਦੇਸ਼ ਦੀ ਵੀ ਕੀਤੀ ਤੇ ਕੌਮ ਦੀ ਵੀ ਕੀਤੀ, ਫੌਜ ਦੇ ਵਿੱਚ ਤੇ ਫਿਰ ਬਾਅਦ 'ਚ ਕੌਮ ਦੀ ਸੇਵਾ ਉਹਨਾਂ ਨੇ ਕੀਤੀ ਹੈ। ਸੋ ਉਹਨਾਂ ਦਾ ਇੱਕ ਲਾਮਿਸਾਲ ਜੀਵਨ ਰਿਹਾ, ਤੇ ਇਹ ਜੋ ਵੀ ਅੱਜ ਰੱਖੜਾ ਪਰਿਵਾਰ ਦੀ, ਚਾਹੇ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਨੇ, ਚਾਹੇ ਧਾਲੀਵਾਲ ਸਾਹਿਬ ਨੇ, ਇਸ ਇਹਨਾਂ ਸਾਰਿਆਂ ਦੀ ਜੋ ਪ੍ਰਾਪਤੀਆਂ ਨੇ ਜ਼ਿੰਦਗੀ ਦੀਆਂ, ਉਹ 'ਚ ਕਿਤੇ ਨਾ ਕਿਤੇ ਬਾਪੂ ਕਰਤਾਰ ਸਿੰਘ ਜੀ ਦਾ ਬਹੁਤ ਵੱਡਾ ਰੋਲ ਹੈ।
ਅੱਜ ਸੂਬੇਦਾਰ ਕਰਤਾਰ ਸਿੰਘ ਦੀ ਯਾਦ ਨੂੰ ਤਾਜ਼ਾ ਕਰਨ ਲਈ ਰੱਖੜਾ ਭਰਾਵਾਂ ਨੇ ਉਹਨਾਂ ਦੀ ਬਰਸੀ ਸਮਾਗਮ ਕਰਾਇਆ ਹਰ ਸਾਲ ਦੀ ਤਰ੍ਹਾਂ। ਔਰ ਮੈਂ ਸਮਝਦਾ ਕਿ ਇਸ ਪਰਿਵਾਰ ਦੀ ਨਿਮਰਤਾ, ਮਿਠਾਸ ਤੇ ਸੇਵਾ ਕਰਕੇ ਜੋ ਨਾਂ ਥਾਂ ਸਤਿਕਾਰ ਦੇਸ਼ ਤੇ ਦੁਨੀਆ ਵਿੱਚ ਚਮਕਿਆ, ਉਹ ਬੜੇ ਮਾਣ ਦੀ ਗੱਲ ਆ। ਔਰ ਇਹ ਸਾਰੀ ਬਾਪੂ ਕਰਤਾਰ ਸਿੰਘ ਸੂਬੇਦਾਰ ਸਾਹਿਬ ਦੀ ਹੀ ਬਦੌਲਤ ਹੈ। ਔਰ ਮੈਂ ਸਮਝਦਾ ਕਿ ਜਦੋਂ ਅਸੀਂ ਇਹ ਬਰਸੀ ਸਮਾਗਮ 'ਤੇ ਆਉਂਦੇ ਹਾਂ ਤਾਂ ਇਹ ਇੱਕ ਸੇਵਾ ਭਾਵਨਾ ਤੇ ਨਿਮਰਤਾ ਦਾ ਸੰਦੇਸ਼ ਲੈ ਕੇ ਜਾਂਦੇ ਹਾਂ।
ਮੇਰੇ ਕੋਲ ਲਫ਼ਜ਼ ਨਹੀਂ ਜੇ ਲਫ਼ਜ਼ਾਂ ਨਾਲ ਮੈਂ ਸੰਗਤ ਦਾ, ਗੁਰੂ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ ਧੰਨਵਾਦ ਕਰ ਸਕਾਂ ਕਿ ਸੰਗਤਾਂ ਹਰ ਸਾਲ ਬਹੁਤ ਪਿਆਰ ਦਿੰਦੀਆਂ ਨੇ। ਐਤਕੀ ਤਾਂ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਬਹੁਤ ਹੀ ਸਤਿਕਾਰ ਦੇ ਨਾਲ ਸਾਰੇ ਲੋਕ ਆਏ ਨੇ। ਸੋ ਜਿੰਨਾ ਵੀ ਧੰਨਵਾਦ ਕਰਾਂ ਉਸ ਗੁਰੂ ਮਹਾਰਾਜ ਦਾ, ਸੱਚੇ ਪਾਤਸ਼ਾਹ ਦਾ, ਸੰਗਤ ਦਾ, ਜਿਹੜੀ ਸੰਗਤ ਨੇ ਆ ਕੇ ਪਿਆਰ ਸਤਿਕਾਰ ਦਿੱਤਾ ਹੈ, ਮੈਂ ਤਾਂ ਉਹਦਾ ਮੈਂ ਡਿਜ਼ਰਵ ਨਹੀਂ ਕਰਦਾ ਜਿੰਨਾ ਸਤਿਕਾਰ ਦਿੰਦਾ ਹੈ। ਸੋ ਜਿੰਨਾ ਧੰਨਵਾਦ ਕਰਾਉਣਾ ਥੋੜ੍ਹਾ ਹੈ। ਫਿਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਬਾਪੂ ਕਰਤਾਰ ਸਿੰਘ ਜੀ, ਜਿਨ੍ਹਾਂ ਦੀ ਬੜੀ ਵੱਡੀ ਇਲਾਕੇ ਨੂੰ ਦੇਣ ਆ ਤੇ ਇੱਕ ਸੇਧ ਆ, ਯੰਗਸਟਰ ਪੀੜ੍ਹੀ ਨੂੰ ਬੜੀ ਵੱਡੀ ਸੇਧ ਆ। ਤੇ ਬਾਕੀ ਉਹਨਾਂ ਦੀ ਜਿਹੜੀ ਦੇਣ ਦੇ ਮੁਤਾਬਕ ਹੀ ਪਰਿਵਾਰ ਪਰਿਵਾਰ ਦੇ ਉੱਤੇ ਜਿਹੜੀ ਗੁਰੂ ਸਾਹਿਬ ਦੀ ਬੜੀ ਵੱਡੀ ਕਿਰਪਾ ਹੋਈ ਆ ਅਤੇ ਇਸ ਪਰਿਵਾਰ ਨੇ ਦੇਸਾਂ ਵਿਦੇਸਾਂ ਦੇ ਵਿੱਚ ਬਹੁਤ ਵੱਡਾ ਆਪਣਾ ਨਾਮ ਜਿਹੜਾ ਹੈ ਬਣਾਇਆ ਅਤੇ ਇਲਾਕੇ ਦੇ ਬੱਚਿਆਂ ਨੂੰ ਜਿੰਨਾ ਇਹ ਸੈਟਲ ਕਰਾ ਪਾਏ ਆ, ਉਹ ਇਲਾਕੇ ਦੇ ਵਿੱਚ ਰੱਖੜਾ ਪਰਿਵਾਰ ਦੀ ਬਹੁਤ ਵੱਡੀ ਦੇਣ ਆ।